ਉਹ ਮਾਨ ਸਰਕਾਰ ਕਹਿ ਰਹੀ ਹੈ ਕਿ ਸਾਡਾ ਕੋਈ ਵੀ ਵਿਰੋਧ ਨਹੀਂ ਕਰਦਾ, ਕਿਸੇ ਵੀ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ ਨਹੀਂ ਕੀਤੇ ਜਾਂਦੇ ਸਾਡੇ ਖਿਲਾਫ, ਤਾਂ ਫਿਰ ਇਹ ਧਰਨਾ ਪ੍ਰਦਰਸ਼ਨ ਨਹੀਂ, ਜਾਂ ਫਿਰ ਇਹ ਲੋਕ ਉਹਨਾਂ ਨੂੰ ਦਿਖਦੇ ਨਹੀਂ ਹੈਗੇ ਜਿਹੜੇ ਧਰਨਾ ਪ੍ਰਦਰਸ਼ਨ ਕਰਦੇ ਨੇ, ਸੜਕਾਂ ਦੇ ਵਿਰੋਧ ਕਰ ਰਹੇ ਨੇ, ਜਾਂ ਫਿਰ ਮਾਨ ਸਰਕਾਰ ਇਹਨਾਂ ਨੂੰ ਦਿਖਾਉਣਾ ਨਹੀਂ ਚਾਹੁੰਦੀ।
2.25-2.5 ਲੱਖ ਦੇ ਚਲਾਨ ਹੋ ਰਹੇ ਆ ਤੇ GST ਦੇ ਨਾਂ ਤੇ ਵੀ ਜਿਹੜੀ 5-700 ਰੁਪਇਆ GST ਹੁੰਦੀ ਆ ਪੂਰੀ ਗੱਡੀ ਨੂੰ, ਉਹਦੇ ਨਾਂ ਤੇ ਵੀ 25-25 ਹਜ਼ਾਰ ਦੇ ਚਲਾਨ। ਜੇ ਅਫਸਰਾਂ ਨਾਲ ਰਾਬਤਾ ਕਾਇਮ ਕਰਦੇ ਆ, ਉਹ ਕਹਿੰਦੇ ਸਾਨੂੰ ਟਾਰਗੇਟ ਮਿਲੇ ਆ। ਸਾਡੀ ਕਿਸੇ ਸਰਕਾਰ ਦੇ ਕਿਸੇ MLA ਨੇ, ਕਿਸੇ ਸਾਨੂੰ ਪ੍ਰਸ਼ਾਸਨ ਦੇ ਬੰਦੇ ਨੇ ਸਾਡੇ ਤੱਕ ਪੁੱਛਿਆ ਨਹੀਂ ਵੀ ਤੁਸੀਂ ਕਿਉਂ ਬੈਠੇ ਆ। ਅਸੀਂ DC ਸਾਹਿਬ ਨੂੰ ਮੰਗ ਪੱਤਰ ਵੀ ਦੇ ਚੁੱਕੇ ਹਾਂ। ਇਹ ਮੁਕੇਰੀਆਂ ਟਰੱਕ ਯੂਨੀਅਨ ਦਾ, ਟਿੱਪਰ ਯੂਨੀਅਨ ਦਾ ਧਰਨਾ ਲੱਗਾ ਆ। ਰਾਤ ਦੀ ਇਹ ਗੱਲ ਆ ਵੀ ਉੱਥੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ, ਕੋਈ ਬੈਰੀਕੇਡ ਨਹੀਂ। ਇੱਕ ਟੈਂਕਰ ਆਇਆ ਤੇਲ ਵਾਲਾ, ਜਵਾਨ ਮੁੰਡਾ 24 ਸਾਲਾਂ ਦਾ, ਉਹਦੀ ਡੈਥ ਹੋ ਗਈ। ਪਿਛਲੀ ਸਰਕਾਰਾਂ 'ਚ ਟੈਕਸ ਸੀਗਾ ਕੁਆਟਰ 3200 ਰੁਪਇਆ, ਠੀਕ ਹੈ, 3200 ਦਾ ਕੁਆਟਰ ਤਾਰੋ ਤੇ RC ਬਣ ਜਾਂਦੀ ਸੀ ਗੱਡੀ ਦੀ। ਇਹਨਾਂ ਨੇ 1 ਸਾਲ ਦੀ ਕਰ ਦਿੱਤੀ, ਅਸੀਂ ਚੁੱਪ ਕਰਕੇ ਬਹਿ ਗਏ, ਚਲੋ ਕੋਈ ਨਾ, ਜਿੱਥੇ 3000 ਉੱਥੇ 12,000 ਸਹੀ। ਹੁਣ ਇਹਨਾਂ ਨੇ ਲੱਖ ਰੁਪਈਆ ਕਰ ਦਿੱਤਾ ਸਾਲ ਦਾ ਟੈਕਸ ਲੈਣਾ। ਜਿਹੜਾ ਗੈਰ ਕਾਨੂੰਨੀ ਆ ਜਾਂ ਉਹਦੀ ਨੰਬਰ ਪੇਪਰ ਨਹੀਂ ਗੀ, ਉਹਦੀ ਪਾਸਿੰਗ ਨਹੀਂ, ਉਹਨੂੰ ਬੰਦ ਕੀਤਾ ਜਾਵੇ। ਅਸੀਂ ਉਸਦੇ ਤਾਂ ਅਸੀਂ ਵੀ ਹੱਕ 'ਚ ਆ। ਅਸੀਂ ਕਹਿੰਦੇ ਸਟੈਂਡਰਡ ਬਾਡੀ ਹੋਵੇ, ਜੋ ਸਰਕਾਰ ਮਾਨਤਾ ਦੇ ਦੇ ਵੀ ਇੰਨਾ ਮਾਲ ਪਾਉਣਾ ਹੈ ਤੇ ਇੱਥੋਂ ਨਿਕਲਣਾ, ਅਸੀਂ ਚੱਲਣ ਨੂੰ ਤਿਆਰ ਆ, ਪਰ ਸਰਕਾਰ ਇਹ ਕੰਮ ਹੀ ਨਹੀਂ ਕਰਦੀ। ਇਹ ਹਾਲਾਤ ਇਹ ਹੋ ਗਏ ਆ, ਡਰਾਈਵਰ ਵੀ ਖੁਦਕੁਸ਼ੀਆਂ ਕਰਨਗੇ ਤੇ ਮਾਲਕ ਵੀ ਕਰਨਗੇ। ਡਰਾਈਵਰਾਂ ਦਾ ਵੀ ਘਰ ਦਾ ਖਰਚਾ ਤਾਂ ਹੀ ਚੱਲਣਾ ਜੇ ਗੱਡੀ ਚੱਲੂਗੀ। ਗੱਡੀ ਚੱਲੂਗੀ ਤੇ ਅਸੀਂ ਆਪਣੀਆਂ ਕਿਸ਼ਤਾਂ ਦੇਵਾਂਗੇ। ਸਾਡੀ 1.25-1.25 ਲੱਖ ਰੁਪਏ ਦੀ ਕਿਸ਼ਤ ਆ, ਠੀਕ ਹੈ ਜੀ। ਇੱਥੇ ਗੱਡੀ ਖੜੀ ਦਾ ਵੀ 5 ਤੋਂ 7 ਹਜ਼ਾਰ ਰੁਪਇਆ ਲਾਸ ਆ ਹਰ ਮਾਲਕ ਨੂੰ।
ਪੰਜਾਬ ਦੀ ਮੌਜੂਦਾ ਸਰਕਾਰ ਯਾਨੀ ਕਿ ਮਾਨ ਸਰਕਾਰ ਦੇ ਵੱਲੋਂ ਜਿੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਲਗਾਤਾਰ ਜਾਰੀ ਹੈ, ਉੱਥੇ ਹੀ ਦੱਸ ਦਈਏ ਕਿ ਯੁੱਧ ਟਿੱਪਰਾਂ ਦੇ ਵਿਰੁੱਧ ਉਹ ਵੀ ਲਗਾਤਾਰ ਜਾਰੀ ਹੈ। ਪਰ ਇਹ ਗੱਲ ਜਿਹੜੀ ਹੈ ਟਿੱਪਰ ਐਸੋਸੀਏਸ਼ਨ ਔਰ ਡਰਾਈਵਰ ਕਹਿ ਰਹੇ ਨੇ। ਇਸ ਵਕਤ ਟਾਂਡੇ ਦੇ ਵਿੱਚ ਮੌਜੂਦ ਹਾਂ, ਗੱਲਬਾਤ ਕਰਦੇ ਹਾਂ, ਟਿੱਪਰ ਐਸੋਸੀਏਸ਼ਨ ਦੇ ਕੁਝ ਮਾਲਕ ਔਰ ਡਰਾਈਵਰ ਮੌਜੂਦ ਨੇ। ਸਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਾਰਨ ਆ ਕਿ ਅੱਜ ਜਿਹੜੀਆਂ ਟਿੱਪਰ ਤੁਸੀਂ ਆਪਣੇ ਸੜਕ ਤੇ ਖਿਲਾਰ ਕੇ ਬੈਨਰ ਲਗਾ ਕੇ ਸਰਕਾਰ ਦਾ ਵਿਰੋਧ ਕਰ ਰਹੇ ਹੋ?
ਦੇਖੋ ਜੀ, ਸਾਨੂੰ ਅੱਜ ਧਰਨੇ ਨੂੰ ਲਗਾਤਾਰ ਚੌਥਾ ਦਿਨ ਹੋ ਗਿਆ ਵਾ। ਸਾਡੀ ਕਿਸੇ ਸਰਕਾਰ ਦੇ ਕਿਸੇ MLA ਨੇ, ਕਿਸੇ ਸਾਨੂੰ ਪ੍ਰਸ਼ਾਸਨ ਦੇ ਬੰਦੇ ਨੇ ਸਾਡੇ ਤੱਕ ਪੁੱਛਿਆ ਨਹੀਂ ਵੀ ਤੁਸੀਂ ਕਿਉਂ ਬੈਠੇ ਆ। ਅਸੀਂ DC ਸਾਹਿਬ ਨੂੰ ਮੰਗ ਪੱਤਰ ਵੀ ਦੇ ਚੁੱਕੇ ਹਾਂ।
ਸਾਡੇ ਬੈਠਣ ਦਾ ਇੱਕੋ ਹੀ ਰੀਜਨ ਆ ਵੀ ਜੇ ਸਾਡੇ ਤੇ ਜਿਹੜੇ ਨਜਾਇਜ਼ ਚਲਾਨ ਹੋ ਰਹੇ ਆ ਗੱਡੀਆਂ ਦੇ, ਅਸੀਂ ਇਹ ਕਹਿ ਰਹੇ ਹਾਂ ਜੇ ਸਰਕਾਰ ਨੇ X form, Q form, M form ਲੈਣੇ ਆ ਤਾਂ ਇੰਡਸਟਰੀ ਕੋਲ ਲਏ। ਹਾਂ, ਜੇ ਕੋਈ ਮਾਈਨਿੰਗ ਦੀ ਪਾਲਿਸੀ 'ਚ ਹੈਗਾ, ਤੁਸੀਂ ਕੋਈ ਟੈਕਸ ਲੈਣਾ, ਜਿੱਦਾਂ ਇਹਨਾਂ ਨੇ ਕਹਿੰਦੇ ਜੀ GST ਦੇ ਬਿੱਲ ਆਉਂਦੇ ਡੁਪਲੀਕੇਟ, ਅਸੀਂ ਕਹਿੰਦੇ GST ਦੇ ਬਿੱਲ ਦੀ ਜਿੰਨੀ ਕੀਮਤ ਬਣਦੀ ਆ 500 1000 ਸਾਡੇ ਕੋਲ ਲੈ ਲਓ, ਸਾਡੇ ਬਿੱਲ ਸਹੀ ਆ, ਸਾਨੂੰ ਵਾਪਸ ਕਰ ਦਿਓ। ਪਰ ਉਹਦੇ ਨਾਂ ਤੇ ਸਾਡੇ 2-2, 2.25 ਲੱਖ ਦੇ ਚਲਾਨ ਹੋ ਰਹੇ ਆ। ਤੇ GST ਦੇ ਨਾਂ ਤੇ ਵੀ ਜਿਹੜੀ 5-700 ਰੁਪਇਆ GST ਹੁੰਦੀ ਆ ਪੂਰੀ ਗੱਡੀ ਨੂੰ, ਉਹਦੇ ਨਾਂ ਤੇ ਵੀ 25-25 ਹਜ਼ਾਰ ਦੇ ਚਲਾਨ। ਜੇ ਅਫਸਰਾਂ ਨਾਲ ਰਾਬਤਾ ਕਾਇਮ ਕਰਦੇ ਆ, ਉਹ ਕਹਿੰਦੇ ਸਾਨੂੰ ਟਾਰਗੇਟ ਮਿਲੇ ਆ। ਟਾਰਗੇਟ ਕਾਹਦੇ ਮਿਲੇ ਆ? ਮੈਂ ਕਿਹਾ ਟਾਰਗੇਟ ਤਾਂ ਸਾਨੂੰ ਮਾਰਨ ਵਾਲੇ ਟਿੱਪਰਾਂ ਨੂੰ ਮਿਲੇ ਆ ਨਾ। ਸਾਡੀ ਤਾਂ ਉਹ ਹਾਲਾਤ ਹੋ ਗਏ, ਜਿੰਨੇ ਵੀ ਮੇਰੇ ਵੀਰ ਇੱਥੇ ਟਰਾਂਸਪੋਰਟਰ ਬੈਠੇ ਆ, ਸਾਰੇ ਸਰਕਾਰ ਨੂੰ 2-2, 4-4, 6-6 ਲੱਖ ਰੁਪਈਆ ਜਮ੍ਹਾਂ ਕਰਵਾ ਚੁੱਕੇ ਆ। ਇਸ ਟਾਈਮ ਸਾਡੀਆਂ ਜੇਬਾਂ ਵੀ ਖਾਲੀ ਆ ਤੇ ਸਾਡੇ ਗੱਡੀਆਂ ਵੀ ਐਵੇਂ ਹੀ ਧਰਨੇ ਤੇ ਬੈਠੀਆਂ ਹੋਈਆਂ ਆ।
4 ਦਿਨ ਤੁਸੀਂ ਦੱਸਿਆ, ਇਹਨਾਂ 4 ਦਿਨਾਂ ਦੇ ਵਿੱਚ ਸਰਕਾਰ ਦਾ ਕੋਈ ਨੁਮਾਇੰਦਾ ਤੁਹਾਡੇ ਕੋਲ ਆਇਆ ਹੋਵੇ ਮੌਜੂਦਾ, ਜਾਂ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਮੀਟਿੰਗ ਕੀਤੀ ਹੋਵੇ?
ਦੇਖੋ, ਸਰਕਾਰ ਦਾ ਨੁਮਾਇੰਦਾ ਤੇ ਕੋਈ ਵੀ ਨਹੀਂ ਆਇਆ, ਨਾ ਪ੍ਰਸ਼ਾਸਨ ਦਾ ਹੀ ਆਇਆ। ਇੱਕ ਜ਼ਰੂਰ ਦੱਸਣਾ ਚਾਹੁੰਦਾ ਵੀ ਸਾਡੇ ਮੁਕੇਰੀਆਂ ਟਰੱਕ ਯੂਨੀਅਨ ਦਾ, ਟਿੱਪਰ ਯੂਨੀਅਨ ਦਾ ਧਰਨਾ ਲੱਗਾ ਆ। ਰਾਤ ਦੀ ਇਹ ਗੱਲ ਆ ਵੀ ਉੱਥੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ, ਕੋਈ ਬੈਰੀਕੇਡ ਨਹੀਂ। ਇੱਕ ਟੈਂਕਰ ਆਇਆ ਤੇਲ ਵਾਲਾ, ਜਵਾਨ ਮੁੰਡਾ 24 ਸਾਲਾਂ ਦਾ, ਉਹਦੀ ਡੈਥ ਹੋ ਗਈ ਆ ਧਰਨੇ ਤੇ ਬੈਠੇ ਦੀ। ਔਰ 3, 4, 2 ਮੁੰਡੇ ਆ ਜਿੱਥੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ, ਦੋ ਜਣੇ ਆ ਜਿਨ੍ਹਾਂ ਦੇ ਘੱਟ ਲੱਗੀਆਂ। ਟੋਟਲ 5 ਬੰਦੇ, 4 ਬੰਦੇ ਫੱਟੜ ਹੋਏ ਤੇ ਇੱਕ ਦੀ ਡੈਥ ਹੋ ਗਈ ਆ।
ਤੇ ਟਿੱਪਰ ਜਿਹੜਾ ਸੀ ਉਹ ਕਿੱਦਾਂ ਧਰਨੇ 'ਚ ਵੜਿਆ ਆ ਕੇ ਬੈਠਿਆਂ ਦੇ ਉੱਪਰ ਆਇਆ, ਸੜਕ ਤੋਂ ਥੱਲੇ ਉਤਰ ਕੇ ਜਾਂ ਕਿਸ ਤਰ੍ਹਾਂ?
ਟਿੱਪਰ ਨਹੀਂ ਸੀਗਾ ਜੀ, ਉਹ ਡੀਜ਼ਲ ਵਾਲੀ ਟੈਂਕੀ ਸੀਗੀ 10 ਟੈਰੀ। ਮੁੰਡੇ ਸਾਈਡ ਤੇ ਬੈਠੇ ਸੀ, ਉਹ ਪਤਾ ਨਹੀਂ ਡਰਾਈਵਰ ਨੂੰ ਨੀਂਦ ਆ ਗਈ ਜਾਂ ਉਹਨੇ ਕੀ ਕੀਤਾ ਸੀ, ਉਹ ਸਿੱਧਾ ਹੀ ਧਰਨੇ 'ਚ ਆ ਵੜਿਆ। ਜਿੱਦਾਂ ਹੀ ਧਰਨੇ 'ਚ ਵੜਿਆ, ਜਿਹੜੇ ਮੁੰਡੇ ਮੂਹਰੇ ਬੈਠੇ ਸੀ ਉਹਨਾਂ ਨੂੰ ਹਿੱਟ ਕਰਕੇ ਤੇ ਰੋਡ ਤੇ ਚੱਲ ਗਿਆ। ਇੱਕ ਮੁੰਡੇ ਦੀ ਔਨ the spot death ਹੋ ਗਈ ਆ, ਇੱਕ ਬੰਦੇ, ਦੋ ਬੰਦੇ ਬਹੁਤ ਜ਼ਿਆਦਾ ਸੀਰੀਅਸ ਆ, ਦੋ ਬੰਦੇ ਨੂੰ ਨਾਰਮਲ ਸੱਟਾਂ।
ਕੋਈ ਸਾਰ ਲੈਣ ਨਹੀਂ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਜੀ। ਅੱਜ ਉੱਥੇ ਧਰਨਾ ਸੀਗਾ, ਅੱਜ ਰੋਡ ਵੀ ਜਾਮ ਕੀਤਾ ਗਿਆ, ਠੀਕ ਹੈ ਜੀ। ਫਿਰ ਉੱਥੇ ਆਪਣੇ ਤਹਿਸੀਲਦਾਰ ਸਾਹਿਬ ਨੇ ਮੰਗ ਪੱਤਰ ਲਿਆ ਆ ਤੇ ਆਪਣੇ ਡਿਪਟੀ ਸਾਹਿਬ ਆਏ, ਫਿਰ ਪ੍ਰਸ਼ਾਸਨ ਆਇਆ ਉਹਨਾਂ ਨੇ।
ਮੰਗ ਪੱਤਰ ਦੇ ਵਿੱਚ ਕਿਹੋ ਜਿਹੀ ਮੰਗ ਕੀਤੀ ਗਈ ਹੈ ਤੁਹਾਡੇ ਕੋਲ?
ਉਹਦੇ ਵਿੱਚ ਮੰਗ ਇਹ ਕੀਤੀ ਗਈ ਹੈ ਜੀ, ਇੱਕ ਤਾਂ ਸਾਡੇ ਮੰਗ ਪੱਤਰ ਪਹਿਲਾਂ ਸਰਕਾਰ ਨੂੰ ਅਸੀਂ ਡੀਸੀਆਂ ਥਰੂ ਦੇ ਚੁੱਕੇ ਹਾਂ ਟਿੱਪਰਾਂ ਦੇ। ਇੱਕ ਉਹਦੇ ਵਿੱਚ ਇਹ ਵੀ ਜਿਹੜਾ ਸਾਡਾ ਮੁੰਡਾ ਰਾਤ ਲਖਵਿੰਦਰ ਸਿੰਘ ਸ਼ਹੀਦ ਹੋਇਆ, ਉਹਦੇ ਪਰਿਵਾਰ ਨੂੰ 1 ਕਰੋੜ ਰੁਪਈਆ ਤੇ ਇੱਕ ਸਰਕਾਰੀ ਨੌਕਰੀ ਯੋਗਤਾ ਅਨੁਸਾਰ। ਜਿਹੜੇ ਬੰਦੇ ਉੱਥੇ ਫੱਟੜ ਹੋਏ ਉਹਨਾਂ ਨੂੰ 5-5 ਲੱਖ ਰੁਪਈਆ ਤੇ ਸਾਰਾ ਇਲਾਜ ਫ੍ਰੀ ਕੀਤਾ ਜਾਵੇ।
ਇੱਕ ਜਿਵੇਂ ਹੁਣ ਤੁਸੀਂ ਹੁਣ ਗੱਲ ਕਰੀ ਹੈ, ਇੱਕ ਬੈਨਰ ਮੈਂ ਵੀ ਪੜ੍ਹਿਆ ਕਿ ਪਿਛਲੀਆਂ ਸਰਕਾਰਾਂ ਦੀ ਗੱਲ ਕੀਤੀ ਹੈ ਕਿ ਜਿਹੜਾ ਖਰਚਾ ਸੀ ਉਹ ਘੱਟ ਪਾਇਆ ਜਾ ਰਿਹਾ ਸੀ, ਕੀ ਉਹਨਾਂ ਸਰਕਾਰਾਂ ਨੂੰ ਪ੍ਰਮੋਟ ਕਰ ਰਹੇ ਹੋ ਜਾਂ ਕਿਸ ਤਰ੍ਹਾਂ?
ਦੇਖੋ, ਇਹ ਸਰਕਾਰ ਦੀ ਪਾਲਿਸੀ ਤਾਂ ਸਮਝ ਨਹੀਂ ਆਈ। ਜੇ ਟਰਾਂਸਪੋਰਟ ਦੀ ਕੋਈ ਪਾਲਿਸੀ ਬਣਾਉਣੀ ਆ ਜਾਂ ਢੋਆ ਢੁਆਈ ਦੀ ਕੋਈ ਪਾਲਿਸੀ ਬਣਾਉਣੀ ਆ, ਕਮ ਸੇ ਕਮ ਇੱਥੋਂ ਜਿਹੜੇ ਵੀ ਵਰਕ ਇਸ ਵਰਕ ਨਾਲ ਜੁੜੇ ਆ, ਜਿਹੜੇ ਟਰਾਂਸਪੋਰਟਰ ਇਹ ਕੰਮ ਕਰਦੇ ਆ, ਉਹਨਾਂ ਦੀ ਸਲਾਹ ਲੈਣੀ ਚਾਹੀਦੀ। ਪਿਛਲੀ ਸਰਕਾਰਾਂ 'ਚ ਟੈਕਸ ਸੀਗਾ ਕੁਆਟਰ 3200 ਰੁਪਇਆ, ਠੀਕ ਹੈ, 3200 ਦਾ ਕੁਆਟਰ ਤਾਰੋ ਤੇ ਆਰਸੀ ਬਣ ਜਾਂਦੀ ਸੀ ਗੱਡੀ ਦੀ। ਇਹਨਾਂ ਨੇ 1 ਸਾਲ ਦੀ ਕਰ ਦਿੱਤੀ, ਅਸੀਂ ਚੁੱਪ ਕਰਕੇ ਬਹਿ ਗਏ, ਚਲੋ ਕੋਈ ਨਾ, ਜਿੱਥੇ 3000 ਉੱਥੇ 12,000 ਸਹੀ। ਹੁਣ ਇਹਨਾਂ ਨੇ ਲੱਖ ਰੁਪਈਆ ਕਰ ਦਿੱਤਾ ਸਾਲ ਦਾ ਟੈਕਸ ਲੈਣਾ।
ਇਕੱਠਾ ਲੈ ਰਹੇ ਆ। ਅਸੀਂ ਗੱਡੀ ਚਲਾਉਣੀ ਆ 2 ਸਾਲ, 2 ਸਾਲ ਬਾਅਦ ਅਸੀਂ ਗੱਡੀ ਵੇਚ ਦਾਂਗੇ ਤਾਂ ਅਸੀਂ 4 ਸਾਲ ਦਾ ਟੈਕਸ ਕਿਉਂ ਦਈਏ?
ਬੇਸ਼ੱਕ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੀਆਂ ਹੱਕੀ ਮੰਗਾਂ ਨੂੰ ਲੈ ਕੇ, ਪਰ ਕਿਸੇ ਵੇਲੇ ਕੁਝ ਅਜਿਹੀਆਂ ਗੱਲਾਂ ਦੇਖਣ ਨੂੰ ਸੜਕ ਦੇ ਉੱਤੇ ਮਿਲਦੀਆਂ ਨੇ, ਟਿੱਪਰ ਵਾਲਿਆਂ ਦੇ ਨੰਬਰ ਤੱਕ ਨਹੀਂ ਹੁੰਦੇ ਕਿਸੇ ਵੇਲੇ, ਜਾਂ ਕਈ ਐਸੇ ਕਾਗਜ਼ ਪੱਤਰ ਨਹੀਂ ਪੂਰੇ ਕਰਕੇ ਰੱਖਦੇ, ਸੜਕੀ ਹਾਦਸੇ ਵਾਪਰ ਜਾਂਦੇ ਨੇ, ਉੱਥੇ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਆ ਜੀ, ਅੱਜ ਕੱਲ੍ਹ ਤਾਂ ਆਨਲਾਈਨ ਸਿਸਟਮ ਆ, ਗੱਡੀ ਟਰੇਸ ਹੋਣੀ ਚਾਹੀਦੀ ਆ। ਜੇ ਉਹਦੇ ਪੇਪਰ ਕੰਪਲੀਟ ਆ, ਜੇ ਉਹਦੇ ਕੰਪਲੀਟ ਨਹੀਂ ਪੇਪਰ, ਚਾਹੇ ਉਹ ਸਾਡਾ ਟਿੱਪਰ ਆ, ਚਾਹੇ ਉਹ ਕਾਰ ਆ, ਚਾਹੇ ਕੋਈ ਵੀ ਆਪਣਾ ਪੰਜਾਬ ਦਾ ਹਿੰਦੁਸਤਾਨ ਦਾ ਵਹੀਕਲ ਆ, ਉਹ ਤੁਰੰਤ ਉਸੇ ਟਾਈਮ ਬੰਦ ਹੋਣਾ ਚਾਹੀਦਾ। ਇਹ ਮਤਲਬ ਇੱਕ ਬੰਦੇ ਨੂੰ ਟਾਰਗੇਟ, ਟਿੱਪਰ ਵਾਲੇ ਟਿੱਪਰ ਕੋਈ ਮਾਫੀਆ ਨਹੀਂ ਬਣਦੇ। ਐਕਚੁਅਲੀ ਕੀ ਆ ਵੀ ਇਹ ਕੁਛ ਬੰਦੇ ਆਪਣੇ ਹੈਗੇ ਆ ਕੋਈ ਸਰਕਾਰਾਂ 'ਚ ਜਿਨ੍ਹਾਂ ਨੂੰ ਸਾਡੇ ਟਿੱਪਰ ਜ਼ਿਆਦਾ ਚੁੱਭਦੇ ਆ। ਦੇਖੋ ਜੀ, ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਇਹਨਾਂ ਨੂੰ ਜਿਹੜੇ 90 ਟਿੱਪਰ ਆ ਜਿਨ੍ਹਾਂ ਦੇ ਕਾਗਜ਼ ਸਹੀ ਉਹ ਨਹੀਂ ਦੀਦੇ, 10 ਦੀਦੇ ਜਿਹੜੇ ਗੈਰ ਕਾਨੂੰਨੀ ਆ। ਅਸੀਂ ਤਾਂ ਕਹਿੰਦੇ ਜਿਹੜਾ ਗੈਰ ਕਾਨੂੰਨੀ ਆ ਜਾਂ ਉਹਦੀ ਨੰਬਰ ਪੇਪਰ ਨਹੀਂ ਗੀ, ਉਹਦੀ ਪਾਸਿੰਗ ਨਹੀਂ, ਉਹਨੂੰ ਬੰਦ ਕੀਤਾ ਜਾਵੇ। ਅਸੀਂ ਉਸਦੇ ਤਾਂ ਅਸੀਂ ਵੀ ਹੱਕ 'ਚ ਆ। ਜੇ ਉਹ ਐਕਸੀਡੈਂਟ ਹੁੰਦੇ ਆ ਤਾਂ ਉੱਥੇ ਬੱਚੇ ਕਦੇ ਪਬਲਿਕ ਨਹੀਂ, ਉਹ ਪਬਲਿਕ ਦੇ ਬੱਚੇ ਸਾਡੇ ਵੀ ਆ, ਸਾਡੇ ਵੀ ਬੱਚੇ ਸਕੂਟਰ ਮੋਟਰਸਾਈਕਲ ਤੇ ਜਾਂਦੇ, ਅਸੀਂ ਵੀ ਕਾਰਾਂ ਤੇ ਜਾਂਦੇ ਆ। ਜੇ ਉਹ ਟਿੱਪਰ ਲੋਕਾਂ ਲਈ ਜਾਨ ਦੀ ਖਤਰਾ ਬਣਿਆ, ਉਹ ਸਾਡਾ ਵੀ ਬਣ ਸਕਦਾ। ਅਸੀਂ ਉਸ ਚੀਜ਼ ਦੇ ਹੱਕ 'ਚ ਨਹੀਂ ਗੇ।
ਜ਼ਿਆਦਾਤਰ ਜਿਹੜੇ ਡਰਾਈਵਰ ਵੀਰ ਨੇ, ਬੇਸ਼ੱਕ ਤੁਸੀਂ ਅੱਜ ਟਿੱਪਰਾਂ ਦੇ ਮਾਲਕ ਖੜ੍ਹੇ ਹੋ, ਡਰਾਈਵਰ ਵੀਰਾਂ ਨੂੰ ਜ਼ਮੀਨੀ ਪੱਧਰ 'ਤੇ ਗੱਲ ਕਰ ਲਈਏ ਬਹੁਤ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ। ਕਿਸ ਤਰ੍ਹਾਂ ਦੀਆਂ ਜਿਹੜੀਆਂ ਜ਼ਿਆਦਾ ਤੌਰ 'ਤੇ ਜਿਹੜੀ ਮੁਸ਼ਕਲਾਂ ਫੇਸ ਕਰਨੀ ਪੈਂਦੀ ਹੈ?
ਦੇਖੋ ਜੀ, ਅੱਜ ਭਾਵੇਂ ਸਾਡੇ ਕੋਲ ਟਿੱਪਰ ਆ, ਪਰ ਅਸੀਂ ਵੀ ਡਰਾਈਵਰੀ ਵੀ ਕੀਤੀ ਆ, ਆਪਦੀਆਂ ਗੱਡੀਆਂ ਵੀ ਲਈਆਂ। ਡਰਾਈਵਰ ਨੂੰ ਤੇ ਬਹੁਤ ਵੱਡੀ ਮੁਸ਼ਕਲ ਆ ਜੀ, ਸਭ ਤੋਂ ਵੱਡੀ ਮੁਸ਼ਕਲ ਇਹ। ਅਸੀਂ ਤੇ ਕਹਿੰਦੇ ਸਰਕਾਰ ਇੱਕ ਪਾਲਿਸੀ ਕਰ ਦੇ। ਹੁਣ ਜਿੱਦਾਂ ਓਵਰਲੋਡ ਹੀ ਲਾ ਲਓ, ਸਰਕਾਰ ਦਾ MVI ਪਾਸ ਕਰਦਾ ਗੱਡੀ ਦਾ, RTO ਦਾ ਚਲਾਨ ਕਰ ਦਿੰਦਾ, ਠੀਕ ਹੈ ਜੀ। ਅਸੀਂ ਤੇ ਕਹਿੰਦੇ ਸਟੈਂਡਰਡ ਬਾਡੀ ਹੋਵੇ, ਜੋ ਸਰਕਾਰ ਮਾਨਤਾ ਦੇ ਦੇ ਵੀ ਇੰਨਾ ਮਾਲ ਪਾਉਣਾ ਹੈ ਤੇ ਇੱਥੋਂ ਨਿਕਲਣਾ, ਅਸੀਂ ਚੱਲਣ ਨੂੰ ਤਿਆਰ ਹਾਂ, ਪਰ ਸਰਕਾਰ ਇਹ ਕੰਮ ਹੀ ਨਹੀਂ ਕਰਦੀ।
ਡਰਾਈਵਰਾਂ ਦੇ ਘਰਾਂ ਦੇ ਖਰਚੇ ਕਿਵੇਂ ਚੱਲਦੇ ਆ ਜੇਕਰ 4-4 ਦਿਨ 10-10 ਦਿਨ ਗੱਡੀਆਂ ਧਰਨਿਆਂ ਦੇ ਵਿੱਚ ਖੜੀਆਂ ਰਹਿੰਦੀਆਂ ਨੇ?
ਦੇਖੋ ਜੀ, ਹਾਲਾਤ ਇਹ ਹੋ ਗਏ ਆ, ਡਰਾਈਵਰ ਵੀ ਖੁਦਕੁਸ਼ੀਆਂ ਕਰਨਗੇ ਤੇ ਮਾਲਕ ਵੀ ਕਰਨਗੇ। ਡਰਾਈਵਰਾਂ ਦਾ ਵੀ ਘਰ ਦਾ ਖਰਚਾ ਤਾਂ ਹੀ ਚੱਲਣਾ ਜੇ ਗੱਡੀ ਚੱਲੂਗੀ। ਗੱਡੀ ਚੱਲੂਗੀ ਤੇ ਅਸੀਂ ਆਪਣੀਆਂ ਕਿਸ਼ਤਾਂ ਦੇਵਾਂਗੇ। ਸਾਡੀ ਸਵਾ ਸਵਾ ਲੱਖ ਰੁਪਏ ਦੀ ਕਿਸ਼ਤ ਆ, ਠੀਕ ਹੈ ਜੀ। ਇੱਥੇ ਗੱਡੀ ਖੜੀ ਦਾ ਵੀ 5 ਤੋਂ 7 ਹਜ਼ਾਰ ਰੁਪਇਆ ਲਾਸ ਆ ਹਰ ਮਾਲਕ ਨੂੰ, ਤੇ ਕਿੱਥੋਂ ਪੂਰਾ ਹੋਊਗਾ?
ਜੇਕਰ ਤੁਹਾਡੀਆਂ ਹੱਕੀ ਮੰਗਾਂ ਜਲਦੀ ਪੂਰੀਆਂ ਨਹੀਂ ਹੁੰਦੀਆਂ, ਸਰਕਾਰ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਕਰਦੀ, ਪ੍ਰਸ਼ਾਸਨ ਵੱਲੋਂ ਸੁਣਵਾਈ ਨਹੀਂ ਹੁੰਦੀ, ਅੱਗੇ ਠੋਸ ਕਦਮ ਕੀ ਰਹਿਣਾ?
ਦੇਖੋ ਜੀ, ਪਹਿਲਾਂ ਤਾਂ ਆਪਣੀ ਟਰਾਂਸਪੋਰਟ ਪੂਰੇ ਨਾਲ ਹੀ ਰਾਬਤਾ ਕਾਇਮ ਕਰਾਂਗੇ, ਸੰਘਰਸ਼ ਵੀ ਤਿੱਖਾ ਕਰਾਂਗੇ। ਜੇ ਦੇਖੋ ਸਰਕਾਰ ਹੈਗੀ ਆ ਤਗੜੀ, ਅਸੀਂ ਲੋਕ ਆ, ਅਸੀਂ ਤਾਂ ਆਪਣੀ ਹੱਕ ਰੱਖ ਸਕਦੇ ਆ। ਅਖੀਰ ਤੇ ਫਿਰ ਖੁਦਕੁਸ਼ੀਆਂ ਹੋਣਗੀਆਂ। ਪਹਿਲਾਂ ਜਿੱਦਾਂ ਇੱਕ ਦਰਖਤ ਨਾਲ ਕਿਸਾਨ ਦੀ ਲਾਸ਼ ਹੁੰਦੀ ਆ, ਫਾਂਸੀ ਲਈ ਹੁੰਦੀ ਆ, ਫਿਰ ਕਿਤੇ ਟਿੱਪਰ ਖੜਾ ਹੋਊਗਾ ਤੇ ਉਹਦੇ ਨਾਲ ਫਾਂਸੀ ਜਾਂ ਡਰਾਈਵਰ ਨੇ ਲਈ ਹੋਊਗੀ ਜਾਂ ਮਾਲਕ ਨੇ ਲਈ ਹੋਊਗੀ। ਆਉਣ ਵਾਲੇ ਹਾਲਾਤ ਤੇ ਇਹੋ ਹੀ ਆ।
ਉਹ ਮਾਨ ਸਰਕਾਰ ਕਹਿ ਰਹੀ ਹੈ ਕਿ ਸਾਡਾ ਕੋਈ ਵੀ ਵਿਰੋਧ ਨਹੀਂ ਕਰਦਾ, ਕਿਸੇ ਵੀ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ ਨਹੀਂ ਕੀਤੇ ਜਾਂਦੇ ਸਾਡੇ ਖਿਲਾਫ, ਤਾਂ ਫਿਰ ਇਹ ਧਰਨਾ ਪ੍ਰਦਰਸ਼ਨ ਨਹੀਂ, ਜਾਂ ਫਿਰ ਇਹ ਲੋਕ ਉਹਨਾਂ ਨੂੰ ਦਿਖਦੇ ਨਹੀਂ ਹੈਗੇ ਜਿਹੜੇ ਧਰਨਾ ਪ੍ਰਦਰਸ਼ਨ ਕਰਦੇ ਨੇ, ਸੜਕਾਂ ਦੇ ਵਿਰੋਧ ਕਰ ਰਹੇ ਨੇ, ਜਾਂ ਫਿਰ ਮਾਨ ਸਰਕਾਰ ਇਹਨਾਂ ਨੂੰ ਦਿਖਾਉਣਾ ਨਹੀਂ ਚਾਹੁੰਦੀ। ਕੀ ਆ ਤੁਹਾਡੀ ਰਾਏ? ਤੁਸੀਂ ਵੀ ਆਪਣੇ ਕਮੈਂਟ ਦੇ ਜ਼ਰੀਏ ਜੋ ਵੀ ਵਿਚਾਰ ਨੇ ਉਹ ਜ਼ਰੂਰ ਸਾਂਝੇ ਕਰੋ। ਕੈਮਰਾਮੈਨ ਹੈਪੀ ਦੇ ਨਾਲ ਮੈਂ ਸੁਰਜੀਤ ਸਿੰਘ, ਧੰਨਵਾਦ।